ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota ਜਾਣੀ ਇੰਡੀਅਨ ਪੀਪਲ ਤੇ ਮੈਂ ਮਾਸਟਰ ਲਛਮਣ ਸਿੰਘ ਸਹੋਤਾ ਅੱਜ ਫੇਰ ਆਪ ਜੀ ਨਾਲ ਰੂਬਰੂ ਹੋਣ ਜਾ ਰਹੇ ਹਾਂ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ ਨੂੰ ਲੈ ਕੇ। ਆਪਾਂ ਪੰਜਾਬ ਦੇ ਹਾਲਾਤਾਂ ਤੇ ਨਜ਼ਰ ਲਗਾਤਾਰ ਸਾਰੇ ਦੇਖ ਰਹੇ ਹਾਂ ਕਿ ਇੱਕ ਪਾਸੇ ਕਿਸਾਨੀ ਸੰਘਰਸ਼ ਚੱਲ ਰਿਹਾ, ਦੂਜੇ ਪਾਸੇ ਦਲਿਤਾਂ ਜਿਹੜੇ ਹੈ ਆਗੂ ਨੇ ਉਹ ਆਪਣੀਆਂ ਰੈਲੀਆਂ ਕਰ ਰਹੇ ਨੇ ਆਪਣੇ ਹੱਕਾਂ ਲਈ, ਤੇ ਕਿਸਾਨਾਂ ਦਾ ਜਿਹੜਾ ਵੱਖ-ਵੱਖ ਧੜੇ ਨੇ ਉਹ ਵੀ ਆਪੋ ਆਪੋ ਆਪਣੇ ਪ੍ਰੋਗਰਾਮ ਵੱਖ-ਵੱਖ ਉਲੀਕ ਰਹੇ ਨੇ। ਤੇ ਅੱਜ ਆਪਾਂ ਗੱਲ ਕਰਨੀ ਆ ਪੰਜਾਬ ਦੇ ਜਿਹੜੇ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰਾ ਸਾਡਾ, ਉਸ ਦੇ ਸਮੁੱਚੇ ਆਗੂ, ਸਾਰੀਆਂ ਜਥੇਬੰਦੀਆਂ, ਸਾਰੇ ਜਿਹੜੇ ਕਲੱਬਸ ਨੇ ਜਿਹੜਾ ਲੰਬੇ ਸਮੇਂ ਤੋਂ ਇਹ ਦੇਖ ਰਹੇ ਨੇ ਕਿ ਸਾਡਾ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਿਤੇ ਬਣਦਾ ਸਤਿਕਾਰ ਨਹੀਂ ਹੈ ਜਿਹੋ ਜਿਹਾ ਹੋਣਾ ਚਾਹੀਦਾ। ਦੋਸਤੋ, ਉਹਦੇ ਲਈ ਸੁਹਿਰਦ ਯਤਨ ਕਰਨੇ ਪੈਂਦੇ ਆ। ਜਿਸ ਤਰ੍ਹਾਂ ਪੰਜਾਬ ਦੇ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਨੇ ਸਾਢੇ ਬਾਰਾਂ ਪਰਸੈਂਟ ਲਈ ਸੁਹਿਰਦ ਯਤਨ ਕੀਤੇ, ਸਾਡੇ ਪੁਰਾਣੇ ਜਿਹੜੇ ਬਜ਼ੁਰਗ ਸੀਗੇ, ਸਾਡੇ ਆਗੂ ਸਾਹਿਬਾਨ, ਮਾਨਯੋਗ ਜਸਟਿਸ ਸ੍ਰੀ ਜੀ ਕੇ ਸਬਰਵਾਲ ਜੀ, ਜਸਟਿਸ ਨਿਰਮਲ ਸਿੰਘ ਹੋਣੇ, ਹੋਰ ਬਹੁਤ ਸਾਰੇ ਰਿਟਾਇਰਡ ਜੱਜਸ ਜਿਨ੍ਹਾਂ ਨੇ ਸਾਡੇ ਨਾਲ ਅਗਵਾਈ ਕੀਤੀ ਕਾਨੂੰਨੀ ਤੌਰ ਤੇ, ਸਾਡੀਆਂ ਸਮੁੱਚੀਆਂ ਜਥੇਬੰਦੀਆਂ ਜਿਹਦੇ ਵਿੱਚ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਵਿੱਦਿਅਕ ਤੇ ਭਲਾਈ ਟਰਸਟ, ਉਹਨਾਂ ਦੇ ਨਾਲ ਆਦਸ ਆਦਿ ਧਰਮ ਸਮਾਜ ਦੇ ਆਗੂ ਦਰਸ਼ਨ ਰਤਨ ਰਾਵਣ ਜੀ, ਭਾਵਾਦਸ ਦੇ ਆਗੂ ਅਸ਼ਵਨੀ ਸਹੋਤਾ, ਵਿਜੇ ਦਾਨਵ, ਹੋਰ ਬਹੁਤ ਸਾਰੇ ਆਗੂ ਜਿਨ੍ਹਾਂ ਨੇ ਤੇ ਨਾਲ ਉਹਨਾਂ ਨੇ ਮੋਢੇ ਨਾਲ ਮੋਢਾ ਲਾਇਆ ਸਰਦਾਰ ਕਸ਼ਮੀਰ ਸਿੰਘ ਖੁੰਡਾ ਜੀਆਂ ਦੇ, ਤੇ ਜਿਨ੍ਹਾਂ ਨੂੰ ਵੱਡਾ ਆਸ਼ੀਰਵਾਦ ਦਿੱਤਾ ਸਾਡੇ ਬਹੁਤ ਹੀ ਆਦਰਯੋਗ ਐਡਵੋਕੇਟ ਗੁਰਬਚਨ ਸਿੰਘ ਜੀ ਚੰਡੀਗੜ੍ਹ ਵਾਲੇ, ਜਿਨ੍ਹਾਂ ਨੇ ਸਾਢੇ ਬਾਰਾਂ ਪਰਸੈਂਟ ਨੂੰ ਪੰਜਾਬ ਸਰਕਾਰ ਤੋਂ ਬਾਅਦ ਦੂਸਰੇ ਨੰਬਰ ਦੇ ਉੱਤੇ ਜਿਹੜੇ ਹੈ ਪਾਰਟੀ ਬਣੇ ਸੀ। ਉਹਨਾਂ ਨੇ ਇਸ ਸਮੁੱਚੇ ਆਗੂਆਂ ਨੂੰ ਆਪਣਾ ਜਿਹੜਾ ਹਲਫਨਾਮਾ ਦੇ ਕੇ ਵਕਾਲਤ ਕਰਨ ਦਾ ਲਈ ਕਪਿਲ ਸਿੱਬਲ ਜੀਆਂ ਨੂੰ ਅਧਿਕਾਰ ਦਿੱਤੇ। ਮੋਰਚੇ ਨੂੰ ਸਾਢੇ ਬਾਰਾਂ ਪਰਸੈਂਟ ਬਚਾਓ ਸੰਘਰਸ਼ ਮੋਰਚਾ, ਜਿਹਦੇ ਨਿਸ਼ੂ ਕਈ ਵਰਗੇ ਸਾਡੇ ਸਾਥੀ, ਹੋਰ ਅੰਮ੍ਰਿਤਸਰ ਵਾਲੇ ਸਾਥੀ ਜਸਕਰਨ ਕਮਾਂਡੈਂਟ ਜਸਕਰਨ ਸਿੰਘ ਹੋਣੇ, ਡੀਐਸਪੀ ਸਰਦਾਰ ਪ੍ਰਹਲਾਦ ਸਿੰਘ ਜੀ, ਗੁਰਬਖਸ਼ ਸਿੰਘ ਜੀ ਇੰਜੀਨੀਅਰ ਬਡਾਲੀ ਵਰਗੇ ਸਾਡੇ ਵੀਰ ਬਹੁਤ ਸਾਰੇ ਆਗੂ ਸਾਹਿਬਾਨ, ਇੱਧਰੋਂ ਬਰਨਾਲਾ ਤੋਂ ਦਾਸ ਲਛਮਣ ਸਿੰਘ ਸਹੋਤਾ, ਮੋਗਾ ਬਠਿੰਡਾ ਤੋਂ ਗੁਰਬਚਨ ਸਿਵੀਆਂ, ਕੋਟਕਪੂਰੇ ਤੋਂ ਸਰਦਾਰ ਬੇਅੰਤ ਸਿੰਘ ਸਿੱਧੂ ਹੋਣੇ, ਬੜੇ ਹੋਰ ਬਹੁਤ ਨਾਮੀ ਨਾਮ ਨੇ ਜਿਨ੍ਹਾਂ ਦੇ ਵਿੱਚ ਵਿੱਕੀ ਪਰੋਚਾ ਜੀ ਹੋਣੇ ਸਾਡੇ ਧੂਰੀ ਵਾਲੇ, ਲੈਫਟੀਨੈਂਟ ਦਰਸ਼ਨ ਸਿੰਘ ਜੀ ਅੰਕਲ ਜੀ ਸਾਡੇ ਬਹੁਤ ਸੁਹਿਰਦ ਯਤਨਤਾ ਦੇ ਨਾਲ ਉਹਨਾਂ ਨੇ ਕੰਮ ਕੀਤਾ। ਪਟਿਆਲੇ ਤੋਂ ਮੇਵਾ ਸਿੰਘ ਜੀ ਲੈਕਚਰਰ, ਉਹਨਾਂ ਦੀ ਪੂਰੀ ਟੀਮ ਤੇ ਹੋਰ ਬਹੁਤ ਸਾਰੇ ਜਿਹੜੇ ਸਾਡੇ ਆਗੂ ਸਹਿਬਾਨ ਸੀ, ਜਿਨ੍ਹਾਂ ਨੇ ਸਾਢੇ ਬਾਰਾਂ ਪਰਸੈਂਟ ਦੀ ਲੜਾਈ ਦੇ ਵਿੱਚ ਅਹਿਮ ਰੋਲ ਨਿਭਾਇਆ। ਉਸੇ ਤਰ੍ਹਾਂ ਉਹ ਸਾਰੇ ਆਗੂਆਂ ਨੂੰ ਉਸ ਤੋਂ ਬਾਅਦ ਜਿਹੜੀ ਸਾਡੀ ਰਾਸ਼ਟਰੀ ਕ੍ਰਾਂਤੀ ਪਾਰਟੀ ਹੈ ਵਾਲਮੀਕ ਮਜ਼ਹਬੀ ਸਿੱਖ ਕਮਿਊਨਿਟੀ ਦੀ, ਸੱਜੀ ਦੇ ਰਾਸ਼ਟਰੀ ਪ੍ਰਧਾਨ ਸਰਦਾਰ ਸੰਗਾਰਾ ਸਿੰਘ ਜੀ ਕਲਿਆਣ ਤੇ ਰਾਸ਼ਟਰੀ ਜਨਰਲ ਸਕੱਤਰ ਦੀਪਕ ਘਈ ਹੋਣਿਆਂ ਵੀਰਾਂ ਨੇ ਵੀ ਬਹੁਤ ਅਹਿਮ ਇਹਦੇ ਵਿੱਚ ਰੋਲ ਨਿਭਾਇਆ। ਜਲੰਧਰ ਤੋਂ ਉਸ ਤੋਂ ਬਾਅਦ ਜਲੰਧਰ ਦੇ ਜਿਹੜੇ ਸਾਡੇ ਅਨਿਲ ਹੰਸ ਜੀ ਤੇ ਸੱਭਰਵਾਲ ਜੀ, ਵਿਪਨ ਸੱਭਰਵਾਲ ਵਰਗੇ ਹੋਰ ਬਹੁਤ ਸਾਰੇ ਸਾਥੀ ਉੱਥੇ ਸਾਡੇ ਜਲੰਧਰ ਦੇ ਵਿੱਚ ਸਾਡੇ ਨਾਲ ਆਏ। ਉਹਨਾਂ ਨੇ ਬਾਬਾ ਜੀਵਨ ਸਿੰਘ ਸਟੂਡੈਂਟ ਲੀਗ ਦਾ ਫਾਊਂਡਰ ਹੋਣ ਦੇ ਨਾਤੇ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਸੁਖਵਿੰਦਰ ਮੋਮਨ ਵਰਗੇ ਵੀਰਾਂ ਨੇ। ਹੁਣ ਇੱਕ ਹੋਰ ਵੱਡੀ ਲੋੜ ਮਹਿਸੂਸ ਹੋ ਰਹੀ ਹੈ ਦੋਸਤੋ। ਵੀਡੀਓ ਥੋੜੀ ਜਿਹੀ ਦਸ ਮਿੰਟ ਦੀ ਲੰਬੀ ਹੋਊਗੀ, ਪਰ ਸੁਣਨ ਵਾਲੀਆਂ ਗੱਲਾਂ ਨੇ, ਸਾਰੇ ਸਾਥੀਆਂ ਨੂੰ ਬੜੀਆਂ ਸੁਹਿਰਦ ਗੱਲਾਂ ਨੇ। ਅੱਜ ਕੱਲ੍ਹ ਸਾਡੇ ਇੱਕ ਹੋਰ ਬਹੁਤ ਹੀ ਸਾਡੇ ਸਮਾਜ ਦੇ ਵਿੱਚੋਂ ਉੱਭਰਵੇਂ ਆਗੂ, ਜਿਨ੍ਹਾਂ ਨੇ ਲੰਬਾ ਸਮਾਂ ਕਮਿਊਨਿਸਟ ਪਾਰਟੀ ਦੇ ਵਿੱਚ ਕੰਮ ਕੀਤਾ, ਭਗਵੰਤ ਸਮਾਉ ਜੀ, ਉਹਨਾਂ ਨੇ ਅੱਜ ਬਠਿੰਡੇ ਦੇ ਵਿੱਚ ਉਨੱਤੀ ਫਰਵਰੀ ਨੂੰ ਵੱਡੀ ਰੈਲੀ ਰੱਖੀ ਹੋਈ ਆ ਮਜ਼ਦੂਰਾਂ ਦੇ ਪੱਖ ਦੇ ਵਿੱਚ, ਤੇ ਮੈਂ ਜਲਦੀ ਤੋਂ ਜਲਦੀ ਇਹ ਵੀਡੀਓ ਰਿਲੀਜ਼ ਕਰ ਦਿਆਂਗੇ ਤਾਂ ਜੋ ਜਿਹੜੇ ਵੀਰ ਹੁਣ ਵੀ ਸੁਣ ਲੈਣ ਤੇ ਉਹ ਭਗਵੰਤ ਸਮਾਉ ਜੀ ਨੂੰ ਜੇਕਰ ਰੈਲੀ 'ਚ ਪਹੁੰਚ ਕੇ ਸੁਣਨਗੇ ਤਾਂ ਜ਼ਿਆਦਾ ਵਧੀਆ, ਨਹੀਂ ਲਾਈਵ ਜ਼ਰੂਰ ਦੇਖ ਲੈਣ। YouTube channel Indian people ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਅਸੀਂ ਪ੍ਰੋਪਰ ਸ਼ਾਇਦ ਜੇ ਸਮੇਂ ਤੇ ਨਾ ਜਾ ਸਕੇ, ਉੱਥੇ ਹੋਰ ਬਹੁਤ ਸਾਰੇ ਚੈਨਲ ਹੋਣਗੇ ਸਾਡੇ, ਉਹਨਾਂ ਨੂੰ ਜ਼ਰੂਰ ਦੇਖ ਲਿਓ। ਕਾਮਰੇਡ ਭਗਵੰਤ ਸਮਾਉ ਜੀ ਵੱਡੀ ਸ਼ਕਤੀ ਬਣ ਕੇ ਮਜ਼ਦੂਰਾਂ ਦੇ ਵਿੱਚ ਉੱਭਰ ਰਹੇ ਨੇ। ਸਾਥੀਓ, ਇਸ ਵਕਤ ਜਿਹੜੀ ਵੱਡੀ ਗੱਲ ਕਰਨ ਵਾਲੀ ਅੱਜ ਦੀ ਉਹ ਇਹ ਆ ਕਿ ਅਸੀਂ ਰਾਜਨੀਤਿਕ ਤੌਰ ਦੇ ਉੱਤੇ ਪੰਜਾਬ ਦੇ ਨਕਸ਼ੇ ਤੇ ਇੱਕ ਵਾਰ ਫਿਰ ਮਜ਼ਹਬੀ ਸਿੱਖ ਪਹਿਲਾਂ ਵਾਲੀ ਤਾਕਤ ਨਾਲ ਇਕੱਠੇ ਹੋਣਗੇ। ਸਾਰੇ ਆਗੂ ਸਾਹਿਬਾਨ ਜਲਦ ਤੋਂ ਜਲਦ ਮੀਟਿੰਗਾਂ ਕਰ ਰਹੇ ਔਰ ਵੱਡੀ ਜਿਹੜੀ ਉਹਨਾਂ ਦੇ ਵਿੱਚ ਉਤਸੁਕਤਾ ਹੈ ਕਿ ਕਦੋਂ ਅਸੀਂ ਇਕੱਠੇ ਹੋਈਏ। ਅੱਜ ਵੀ ਬਹੁਤ ਸਾਰੇ ਸਾਥੀ ਆਉਣਗੇ ਉੱਥੇ ਤੇ ਜਲਦੀ ਪੰਜਾਬ ਦੇ ਵਿੱਚ ਇੱਕ ਵੱਡੀਆਂ ਮੀਟਿੰਗਾਂ ਕਰਨੀਆਂ, ਕਿਉਂਕਿ ਲੋਕ ਸਭਾ ਦੀ ਇਲੈਕਸ਼ਨ ਆ ਰਹੀ ਹੈ। ਲੋਕ ਸਭਾ ਦੀ ਇਲੈਕਸ਼ਨ ਦੇ ਲਈ ਮਜ਼ਹਬੀ ਸਿੱਖ ਵਾਲਮੀਕ ਭਾਈਚਾਰੇ ਨੂੰ ਇਕਜੁੱਟ ਹੋਣਾ ਹੀ ਪੈਣਾ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਜਿਹੜੀ ਕਿਤੇ ਨਾ ਕਿਤੇ ਪਹਿਲਾਂ ਇਗਨੋਰ ਕਰ ਰਹੀ ਸੀਗੀ ਮਜ਼ਹਬੀ ਸਿੱਖ ਵਾਲਮੀਕ ਭਾਈਚਾਰੇ ਨੂੰ, ਹੁਣ ਉਹਨਾਂ ਨੂੰ ਪਤਾ ਲੱਗ ਗਿਆ ਕਿ ਪੈਂਹਠ ਸੀਟਾਂ ਦੇ ਉੱਤੇ ਪੈਂਹਠ ਸੀਟਾਂ ਦੇ ਉੱਤੇ ਮਜ਼ਹਬੀ ਸਿੱਖਾਂ ਦੀ ਵੱਡੀ ਤਾਕਤ ਹੈ ਮਾਲਵੇ ਦੇ ਵਿੱਚ ਸਾਰੇ ਚ, ਨੌ ਦੇ ਨੌ ਦਸ ਜ਼ਿਲ੍ਹੇ ਜਿਹੜੇ ਪ੍ਰਭਾਵਿਤ ਕਰਦੇ। ਇਸ ਤੋਂ ਬਾਅਦ ਹੁਣ ਦੁਆਬਾ, ਦੁਆਬੇ ਦੇ ਮਜ਼ਹਬੀ ਸਿੱਖ ਤੇ ਮਾਝੇ ਦੇ ਮਜ਼ਹਬੀ ਸਿੱਖ ਉਹ ਬਹੁਤ ਵੱਡੇ ਪੱਧਰ ਤੇ ਜਾਗਰੂਕ ਹੋ ਚੁੱਕੇ ਨੇ। ਇਸ ਕਰਕੇ ਆਮ ਆਦਮੀ ਪਾਰਟੀ ਨੂੰ ਵੀ ਖਿਆਲ ਰੱਖਣਾ ਪੈਣਾ। ਅਕਾਲੀ ਦਲ ਬਾਰ-ਬਾਰ ਕਿਤੇ ਟੁੱਟ ਰਿਹਾ, ਕਿਤੇ ਜੁੜ ਰਿਹਾ, ਕਿਤੇ ਉਹ ਬਸਪਾ ਨਾਲ ਜਾਂਦਾ, ਕਿਤੇ ਉਹ ਬੀਜੇਪੀ ਨਾਲ ਜਾਂਦਾ। ਅਕਾਲੀ ਦਲ ਦੀ ਬੇੜੀ ਜਿਉਂ-ਜਿਉਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਬੁੱਢੇ ਹੋਈ ਗਏ ਤੇ ਜਿਉਂ-ਜਿਉਂ ਉਹ ਇਸ ਦੁਨੀਆ ਤੋਂ ਰੁਖਸਤ ਹੋਏ ਤਾਂ ਅਕਾਲੀ ਦਲ ਵੀ ਰੁਖਸਤ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਉਹਦੀ ਉਹ ਗੰਢ ਆ ਜਿਹੜੀ ਨਹੀਂ ਵੱਜ ਰਹੀ। ਉਹਨਾਂ ਨੂੰ ਲੱਗਿਆ ਸੀਗਾ ਕਿ ਅਕਾਲੀ ਦਲ ਦੀ ਤਰਾਸਦੀ ਇਹ ਆ ਕਿ ਉਹ ਪੰਜਾਬ 'ਚ ਕਾਂਗਰਸ ਨਾਲ ਨਹੀਂ ਮਿਲਣਾ ਚਾਹੁੰਦੇ ਤੇ ਕੇਂਦਰ ਦੇ ਵਿੱਚ ਉਹਨਾਂ ਦਾ ਭਾਅ ਜਿਹੜਾ ਹੈਗਾ ਉਹ ਬੀਜੇਪੀ ਜਿਹੋ ਜਿਹਾ ਚਾਹੀਦਾ ਸਮੁੱਚੇ ਭਾਰਤ ਦੇ ਵਿੱਚ ਉਹ ਨਹੀਂ ਦੇ ਰਹੇ, ਕਿਉਂਕਿ ਉਹ ਬਾਦਲ ਪਰਿਵਾਰ ਅੱਗੇ ਕਾਫੀ ਵੱਧ ਜਾਂਦਾ ਗਾ, ਬਾਦਲ ਪਾਰਟੀ ਦੇ ਕੁਛ ਆਗੂ ਅੱਗੇ ਵੱਧ ਜਾਂਦੇ ਆ, ਪਰ ਸਮੁੱਚੇ ਪੰਜਾਬ ਨੂੰ ਵੱਡਾ ਘਾਟਾ ਪੈਂਦਾ, ਗੁਰਮਤਿ ਸੋਚ ਨੂੰ ਵੱਡਾ ਘਾਟਾ ਪੈਂਦਾ। ਇਸ ਕਰਕੇ ਉਹਨਾਂ ਨੇ ਬਸਪਾ ਨਾਲ ਗੱਠਜੋੜ ਕਰਨ ਦੀ ਕੋਸ਼ਿਸ਼ ਕੀਤੀ, ਪਰ ਹੁਣ ਗੱਠ ਬਸਪਾ ਨਾਲੋਂ ਗੱਠਜੋੜ ਜਿਹੜਾ ਟੁੱਟ ਚੁੱਕਿਆ ਗਾ। ਬਸਪਾ ਵੀ ਅੱਗੇ ਜਾ ਕੇ ਨਹੀਂ ਕਰ ਰਹੀ ਜਿਹੜੀ ਹੈਗੀ ਜਿਹੇ ਜਿਹਾ ਕੰਮ ਬਸਪਾ ਨੂੰ ਚਾਹੀਦਾ ਕੇਂਦਰ ਦੇ ਵਿੱਚ ਬੀਜੇਪੀ ਨੂੰ ਰੋਕਣ ਦੇ ਲਈ। ਉਹ ਕਾਂਗਰਸ ਨਾਲ ਹੱਥ ਨਹੀਂ ਮਿਲਾ ਰਹੀ, ਕਿਉਂਕਿ ਕਾਂਗਰਸ ਵੀ ਬਸਪਾ ਦਾ ਦੂਜਾ ਰੂਪ ਹੀ ਨਜ਼ਰ ਆ ਰਿਹਾ ਗਾ, ਕਿਉਂਕਿ ਕਾਂਗਰਸ ਜਿਹੜੀ ਹੈ ਬਸਪਾ ਨੂੰ ਬਾਰ-ਬਾਰ ਤੋੜਨ ਦੀ ਕੋਸ਼ਿਸ਼ ਕਰਦੀ ਹੈ। ਵੈਸੇ ਵੀ ਕਾਂਗਰਸ ਦੀ ਇਹ ਪੁਰਾਣੀ ਰੀਤ ਰਹੀ ਹੈ, ਪੰਜਾਬ ਦੇ ਮਜ਼ਹਬੀ ਸਿੱਖਾਂ ਨਾਲ ਵੀ ਇਹਨਾਂ ਨੇ ਭਾਵੇਂ ਬੁਰਕੀ ਸਿੱਟਦੇ ਰਹੇ, ਸਾਢੇ ਬਾਰਾਂ ਪਰਸੈਂਟ ਦਾ ਜਿਹੜਾ ਕਾਨੂੰਨ ਆ ਪੰਜਾਬ ਦੀ ਲੀਡਰਸ਼ਿਪ ਨੇ ਉਹ ਦਿੱਤਾ ਸਾਨੂੰ ਸੰਵਿਧਾਨਕ ਤੌਰ ਤੇ, ਇਹ ਇਹਦੇ ਵਿੱਚ ਕੋਈ ਦੋ ਸ਼ੱਕ ਰਾਇਵਾਂ ਨਹੀਂ ਹਨ, ਪਰ ਪੰਜਾਬ ਦੀ ਲੀਡਰਸ਼ਿਪ ਨੂੰ ਉੱਭਰਨ ਨਹੀਂ ਦਿੱਤਾ। ਸਰਦਾਰ ਬੂਟਾ ਸਿੰਘ ਜੀ ਤੋਂ ਬਾਅਦ ਪੰਜਾਬ ਦੇ ਕਾਂਗਰਸੀਆਂ ਨੇ ਇੱਕ ਵੀ ਲੀਡਰ ਇੱਥੇ ਜਿਹੜਾ ਧਾਕੜ ਮਜ਼ਹਬੀ ਸਿੱਖ ਲੀਡਰ ਨਹੀਂ ਉੱਭਰਨ ਦਿੱਤਾ। ਹੁਣ ਆਪਾਂ ਗੱਲ ਕਰਦੇ ਹਾਂ ਲੋਕ ਸਭਾ ਫਰੀਦਕੋਟ ਦੀ। ਫਰੀਦਕੋਟ ਤੋਂ ਇਹਨਾਂ ਨੇ ਹਰ ਵਾਰੀ ਵਾਲਮੀਕ ਮਜ਼ਹਬੀ ਸਿੱਖਾਂ ਨੂੰ ਬਹੁਤ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੱਕ ਵੀ ਕੈਂਡੀਡੇਟ ਕਾਂਗਰਸ ਨੇ ਇੱਥੋਂ ਨਹੀਂ ਭੇਜਿਆ। ਸਭ ਤੋਂ ਕਮਜ਼ੋਰ ਜਿਹੜਾ ਬਿਲਕੁਲ ਹੀ ਕਾਂਗਰਸ ਪਾਰਟੀ ਦਾ ਭੱਠਾ ਬਿਠਾਉਂਦਾ ਆ ਰਿਹਾ, ਐਮਪੀ ਹੋਣ ਦੇ ਨਾਤੇ ਵੀ ਤੇ ਐਮਐਲਏ ਹੋਣ ਦੇ ਨਾਤੇ ਵੀ, ਮੁਹੰਮਦ ਸਦੀਕ ਫਰੀਦਕੋਟ ਤੋਂ ਐਮਪੀ ਨੇ, ਪਰ ਉਹਨਾਂ ਨੂੰ ਕੱਖ ਵੀ ਨਹੀਂ ਪਤਾ ਹੈਗਾ। ਇੱਕ ਉਹ ਮਤਲਬ ਬਹੁਤ ਘਸਿਆ ਪਿਟਿਆ ਜਵਾਬ ਦਿੰਦੇ ਨੇ ਤੇ ਜਾ ਕੇ ਪਾਰਲੀਮੈਂਟ 'ਚ ਸੌਂ ਜਾਂਦੇ, ਆਪਾਂ ਸਾਰਿਆਂ ਨੂੰ ਪਤਾ। ਅਜਿਹੇ ਥਾਂ ਦੇ ਉੱਤੇ ਜੇਕਰ ਕਮਿਊਨਿਟੀ ਨੂੰ, ਮਜ਼ਹਬੀ ਸਿੱਖ ਕਮਿਊਨਿਟੀ ਨੂੰ ਇੱਥੇ ਪ੍ਰਤੀਨਿਧਤਾ ਦੇਣੀ ਬਣਦੀ ਹੈ, ਕਾਂਗਰਸ ਵੀ ਦੇਵੇ, ਤੇ ਜਿਹੜੀ ਬੀਜੇਪੀ ਤਾਂ ਦੋਨੇ ਹੱਥੀਂ ਲੱਡੂ ਰੱਖ ਰਹੀ ਹੈ ਔਰ ਮਜ਼ਹਬੀ ਸਿੱਖ ਵਾਲਮੀਕ ਭਾਈਚਾਰੇ ਨੂੰ ਪੂਰੀ ਤਰ੍ਹਾਂ ਸਾਰੀ ਲੀਡਰਸ਼ਿਪ ਨੂੰ ਆਪਣੇ ਨਾਲ ਲਾਇਆ ਹੋਇਆਗਾ। ਪਿਛਲੇ ਦਿਨੀ ਜਲੰਧਰ ਦੇ ਵਿੱਚ ਜਿੱਥੇ ਵੱਡੀਆਂ ਵੋਟਾਂ ਨੇ ਵਾਲਮੀਕ ਮਜ਼ਹਬੀ ਸਿੱਖ ਭਾਈਚਾਰੇ ਦਾ ਕਰਤਾਰਪੁਰ ਹਲਕਾ, ਕਈ ਹਲਕਿਆਂ ਦੇ ਵਿੱਚ ਬਹੁਮਤ ਚ ਜਿਹੜੀ ਹੈਗੇ ਵਾਲਮੀਕ ਭਾਈਚਾਰੇ ਨੂੰ, ਉੱਥੇ ਉਹਨਾਂ ਨੇ ਸਰਦਾਰ ਚਰਨਜੀਤ ਸਿੰਘ ਅਟਵਾਲ ਜੀਆਂ ਦੇ ਬੇਟੇ ਨੂੰ ਹੁਣੇ ਹੁਣੇ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਜਿਹੜੀ ਜਿਮਨੀ ਚੋਣ ਹੋਈ ਸੀ ਉਹਦੇ ਵਿੱਚ ਬੀਜੇਪੀ ਨੇ ਟਿਕਟ ਦਿੱਤੀ ਸੀ ਗੁਰਵਿੰਦਰ ਅਟਵਾਲ ਜੀਆਂ ਨੂੰ, ਤੇ ਉੱਥੇ ਡੇਢ ਲੱਖ ਤੋਂ ਉੱਪਰ ਵੋਟ ਲੈ ਕੇ ਗਏ ਨੇ। ਤਾਂ ਐਸੇ ਤਰ੍ਹਾਂ ਹੁਣ ਵਾਲਮੀਕਨ ਸ਼ਕਤੀ ਇਸ ਗੱਲ ਦੇ ਉੱਤੇ ਜ਼ੋਰ ਦੇ ਰਹੀ ਹੈ। ਵਾਲਮੀਕਨ ਭਰਾ ਸਾਡੇ ਜਿੰਨੇ ਵੀ ਗਰੁੱਪ ਨੇ ਉਹ ਜਲੰਧਰ ਤੋਂ ਆਉਣ ਵਾਲੀ ਲੋਕ ਸਭਾ ਸੀਟ ਮੰਗ ਰਹੇ ਨੇ ਕਿ ਜਲੰਧਰ ਤੇ ਇੱਧਰ ਮਜ਼ਹਬੀ ਸਿੱਖ ਵਾਲਮੀਕ ਜਿਹੜਾ ਭਾਈਚਾਰਾ ਸਾਡਾ ਫਰੀਦਕੋਟ ਦੇ ਉੱਤੇ ਵੱਡੀ ਦਾਅਵੇਦਾਰੀ ਹੈ ਪੰਜਾਬ ਦੇ ਵਿੱਚ। ਜਿਹੜੀਆਂ ਵੀ ਪਾਰਟੀਆਂ ਇਹਨਾਂ ਨੂੰ ਇਗਨੋਰ ਕਰਨਗੀਆਂ ਉਹਨਾਂ ਨੂੰ ਵੱਡਾ ਖਮਿਆਜਾ ਭੁਗਤਣਾ ਪੈਣਾ। ਔਰ ਦੂਸਰੀ ਗੱਲ ਸਾਥੀਓ, ਲੋ ਵਿਧਾਨ ਸਭਾ ਦੇ ਵਿੱਚ ਸਾਡੇ ਸਾਢੇ ਬਾਰਾਂ ਪਰਸੈਂਟ ਕਾਨੂੰਨ ਦੇ ਮੁਤਾਬਕ ਜਿਹਦੀ ਹਮਾਇਤ ਕਰਕੇ ਹੀ ਆ ਪੰਜਾਬ ਸਰਕਾਰ, ਹਰ ਵਾਰੀ ਹਮਾਇਤ ਹੁੰਦੀ ਆਈ ਆ, ਜਿਹਨੂੰ ਕੇਂਦਰ ਨੇ ਬੜਾ ਮੰਨਿਆ ਇਸ ਗੱਲ ਨੂੰ। ਸਾਡੇ ਜਿਹੜੇ ਹੈ ਤੁਸ਼ਾਰ ਮਹਿਤਾ ਜੀ, ਉਹਨਾਂ ਨੇ, ਐਡਵੋਕੇਟ ਜਨਰਲ ਭਾਰਤ ਦੇ ਸੋਲਿਸਿਟਰ ਜਨਰਲ ਨੇ, ਉਹਨਾਂ ਨੇ ਬੜੀ ਸਾਡੇ ਪੱਖ ਦੇ ਵਿੱਚ ਬੋਲਿਆ ਕਿ ਇਹ ਸੈਕਸ਼ਨ ਬਹੁਤ ਵੀਕ ਹੈ, ਇਸ ਨੂੰ ਸੱਚੀ ਮੁੱਚੀ ਪ੍ਰਤੀਨਿਧਤਾ ਦੀ ਲੋੜ ਆ, ਸਾਢੇ ਬਾਰਾਂ ਪਰਸੈਂਟ ਦੀ ਪੂਰੀ ਹਮਾਇਤ ਕੀਤੀ ਹੈ। ਸਾਡੇ ਐਡਵੋਕੇਟ ਜਨਰਲ ਪੰਜਾਬ ਦੇ ਉਹ ਵੀ ਬੁੱਟਰ ਸਾਹਿਬ, ਸੌਰੀ ਗੈਰੀ ਜੀ, ਉਹ ਉਹ ਵੀ ਪੂਰਾ ਪੂਰੀ ਤਰ੍ਹਾਂ ਪੰਜਾਬ ਸਰਕਾਰ ਨੇ ਕਿਹਾ ਕਿ ਸਾਢੇ ਬਾਰਾਂ ਪਰਸੈਂਟ ਦਾ ਜਿਹੜਾ ਹੱਕ ਬਣਦਾ ਹੈ ਮਜ਼ਹਬੀ ਸਿੱਖ ਵਾਲਮੀਕ ਭਾਈਚਾਰੇ ਦਾ। ਭਾਵੇਂ ਇਹ ਚੀਜ਼ਾਂ ਦਿੱਤੀਆਂ ਜਾ ਰਹੀਆਂ ਨੇ, ਪਰ ਪਰ ਨਾਲ ਦੀ ਨਾਲ ਸਾਨੂੰ ਜਿਹੜੀਆਂ ਲੋਕ ਸਭਾ ਤੇ ਵਿਧਾਨ ਸਭਾ ਦੀਆਂ ਸੀਟਾਂ ਨਹੀਂ ਮਿਲ ਰਹੀਆਂ। ਸਾਥੀਓ, ਇਸ ਵਕਤ ਮਜ਼ਹਬੀ ਸਿੱਖ ਵਾਲਮੀਕ ਭਾਈਚਾਰੇ ਦੇ ਸਿਰਫ ਤੇ ਸਿਰਫ ਸੱਤ ਐਮਐਲਏ ਨੇ, ਜਿਹੜੇ ਕਿ ਸਤਾਰਾਂ ਹੋ ਬਣਦੇ ਸੀ ਬਾਏ ਲਾ, ਸੱਤ ਐਮਐਲਏ ਘੱਟ। ਹੁਣ ਜਲਦੀ ਜਿਹੜੀ ਤਤਕਾਲੀ ਗੱਲ ਆ ਰਹੀ ਆ, ਉਹ ਆ ਰਹੀ ਆ ਪੰਚਾਇਤੀ ਚੋਣਾਂ। ਪੰਚਾਇਤੀ ਚੋਣਾਂ ਦੇ ਵਿੱਚ ਸਾਢੇ ਬਾਰਾਂ ਹਜ਼ਾਰ ਤੋਂ ਲਗਭਗ ਤੇਰਾਂ ਹਜ਼ਾਰ ਜਿਹੜੀ ਹੈ ਉਹ ਪੰਚਾਇਤਾਂ ਬਣਨੀਆਂ ਨੇ। ਪੰਚਾਇਤਾਂ ਦੇ ਵਿੱਚ ਸਾਡੇ ਜੇਕਰ ਸਾਢੇ ਬਾਰਾਂ ਪਰਸੈਂਟ ਦੇ ਹਿਸਾਬ ਨਾਲ ਆ ਲਈਏ, ਸਾਢੇ ਬਾਰਾਂ ਨੂੰ ਵੰਡ ਕੇ ਦੇਖ ਲਓ ਤੁਸੀਂ, ਚੌਦਾਂ ਸੌ ਪੱਚੀ ਸਰਪੰਚ ਆ ਜਿਹੜੇ ਪੰਜਾਬ ਦੇ ਵਿੱਚ। ਇੱਕ ਦਿਨ ਅਸੀਂ ਸ਼ਾਇਦ ਅੰਕੜਾ ਇਹਦੇ 'ਚ ਮਾੜਾ ਮੋਟਾ ਫਰਕ ਪੈ ਸਕਦਾ, ਚੌਦਾਂ ਸੌ ਪੱਚੀ ਸਰਪੰਚ ਚਾਹੀਦੇ ਆ ਮਜ਼ਹਬੀ ਸਿੱਖਾਂ ਦੇ, ਮਜ਼ਹਬੀ ਸਿੱਖਾਂ ਦੇ, ਕਿਉਂਕਿ ਪਿੰਡਾਂ 'ਚ ਮਜ਼ਹਬੀ ਸਿੱਖ ਵਾਲਮੀਕ ਭਾਈਚਾਰਾ ਵੱਡੀ ਗਿਣਤੀ 'ਚ ਰਹਿੰਦਾ। ਚੌਦਾਂ ਸੌ ਪੱਚੀ ਤੋਂ ਜੇਕਰ ਸਰਪੰਚ ਘਟਦੇ ਨੇ ਤਾਂ ਮਜ਼ਹਬੀ ਸਿੱਖ ਵਾਲਮੀਕ ਭਾਈਚਾਰੇ ਦੀ ਵੱਡੀ ਇਸ ਗੱਲ ਦੇ ਵਿੱਚ ਨੁਕਸਾਨ ਆ, ਉਹਦੀ ਦੀ ਹੇਠੀ ਆ। ਇਸ ਕਰਕੇ ਪਿੰਡਾਂ ਤੇ ਖਿਆਲ ਰੱਖੋ, ਹਰ ਥਾਂ ਤੇ ਆਪਣੇ ਸਰਪੰਚ ਬਣਾਉਣੇ ਆ। ਔਰ ਕਾਂਗਰਸ ਆਪਣੀ ਆਮ ਆਦਮੀ ਪਾਰਟੀ ਨੂੰ ਵੀ ਕਹਾਂਗੇ, ਦੂਸਰੀਆਂ ਪਾਰਟੀਆਂ ਨੇ ਵੀ ਮਜ਼ਹਬੀ ਸਿੱਖਾਂ ਨੂੰ ਇਗਨੋਰ ਇੱਥੇ ਨਹੀਂ ਕਰਨਾ। ਜੇਕਰ ਇਗਨੋਰ ਕਰੋਗੇ, ਜਿਹੜਾ ਵੀ ਇਗਨੋਰ ਕਰੂਗਾ ਵੱਡਾ ਲਾਸ ਪਊਗਾ ਉਸ ਨੂੰ। ਸਾਡੇ ਆਪਣੇ ਚੈਨਲ ਦੇ ਰਾਹੀਂ ਦੋਸਤੋ ਤੁਹਾਨੂੰ ਅੱਜ ਜਿਹੜਾ ਪੰਜਾਬ ਦਾ ਪੋਲੀਟੀਕਲ ਜਿਹੜਾ ਆਉਣ ਵਾਲਾ ਦ੍ਰਿਸ਼ ਬਣ ਰਿਹਾ, ਆਉਣ ਵਾਲਾ ਇੱਕ ਨਕਸ਼ਾ ਬਣ ਰਿਹਾ, ਉਹਦੇ ਲਈ ਤਿਆਰੀ ਕਰਾ ਰਹੇ ਹਾਂ। ਤਾਂ ਇਸ ਲਈ ਅੱਜ ਦੀ ਵੀਡੀਓ ਦੇ ਵਿੱਚ ਖਾਸ ਮੇਰਾ ਮੈਸੇਜ ਇਹੀ ਸੀ ਕਿ ਸਾਰੇ ਲੀਡਰ ਤੁਰੰਤ ਇਕੱਠੇ ਹੋਣ ਤੇ ਕੌਮ ਨੂੰ ਬੁਲੰਦੀਆਂ ਵੱਲ ਲੈ ਕੇ ਜਾਈਏ। ਉਹ ਤਾਂ ਹੀ ਜਾਣਗੀਆਂ, ਤਾਂ ਹੀ ਕੌਮ ਉੱਪਰ ਜਾ ਸਕਦੀ ਹੈ ਜੇਕਰ ਅਸੀਂ ਸੁਹਿਰਦਤਾ ਨਾਲ ਆਪਣੇ ਹਉਮੈ ਨੂੰ ਛੱਡ ਕੇ ਆਪਣੀ ਵੱਧ ਤੋਂ ਵੱਧ, ਪਹਿਲੀ ਗੱਲ ਤਾਂ ਸਾਰੀਆਂ ਜਥੇਬੰਦੀਆਂ ਆਪੋ ਆਪਣੀ ਮੈਂਬਰਸ਼ਿਪ ਵਧਾਈਏ ਤੇ ਫਿਰ ਉਹ ਇਕੱਠੇ ਹੋ ਕੇ ਇੱਕ ਸਾਂਝਾ ਮੰਚ ਬਣਾ ਕੇ ਅਸੀਂ ਸਰਕਾਰਾਂ ਨੂੰ ਕਹੀਏ, ਪਾਰਟੀਆਂ ਨੂੰ ਕਹੀਏ, ਤਾਂ ਜੋ ਸਾਡੇ ਜਿਹੜੇ ਵਿੱਚੋਂ ਸਮਾਜ ਦੇ ਵਿੱਚੋਂ ਇੱਕ ਸੁਹਿਰਦ ਆਗੂਆਂ ਨੂੰ ਅੱਗੇ ਜਾ ਕੇ ਸੀਟਾਂ ਮਿਲਣ ਤੇ ਉਹ ਵਿਧਾਨ ਸਭਾ 'ਚ ਜਾ ਕੇ, ਲੋਕ ਸਭਾ 'ਚ ਜਾ ਕੇ ਮਜ਼ਹਬੀ ਸਿੱਖ ਵਾਲਮੀਕ ਭਾਈਚਾਰੇ ਦੀ ਆਵਾਜ਼ ਬੁਲੰਦ ਕਰ ਸਕਣ। ਤੇ ਦੂਸਰੀ ਗੱਲ ਇਹ ਵੀ ਨਾਲ ਸਭ ਤੋਂ ਵੱਡੀ ਗੱਲ ਇਹ ਆ ਕਿ ਬੀਜੇਪੀ ਸਰਕਾਰ ਜਿਹੜੀ ਬਹੁਤ ਜ਼ਿਆਦਾ ਨਰਿੰਦਰ ਮੋਦੀ ਜੀ ਸਮੁੱਚੇ ਭਾਰਤ ਦੀਆਂ ਸਭ ਲਈ ਹੀ ਘਾਤਕ ਹੋ ਰਹੇ, ਕਿਉਂਕਿ ਉਹ ਐਜੂਕੇਸ਼ਨ ਤੇ ਹੈਲਥ ਦਾ ਸੱਤਿਆਨਾਸ਼ ਕਰਦੇ ਆ ਰਹੇ ਨੇ ਔਰ ਸੱਠ ਪਰਸੈਂਟ ਐਤਕੀ ਹਾਇਰ ਐਜੂਕੇਸ਼ਨ ਦੇ ਵਿੱਚ ਉਹਨਾਂ ਨੇ ਬਜਟ ਕੱਟਿਆ। ਇਸ ਕਰਕੇ ਦੋਸਤੋ, ਜੇਕਰ ਪੜ੍ਹਨ ਲਿਖਣਗੇ ਬੱਚੇ ਤੁਹਾਡੇ ਆਮ ਲੋਕਾਂ ਦੇ, ਤਾਂ ਹੀ ਅੱਗੇ ਜਾ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਸੰਵਾਰ ਸਕਦੇ ਹੋ। ਤੇ ਜਿਹੜੀ ਮਤਲਬ ਕੇਂਦਰ ਸਰਕਾਰ ਇਸ ਵਕਤ ਚੱਲ ਰਹੀ ਆ, ਉਹ ਮਨੂਵਾਦ ਦੇ ਏਜੰਡੇ ਤੇ ਚੱਲ ਰਹੀ ਆ। ਮਨੂਵਾਦ ਦੇ ਮੁਤਾਬਕ ਸਿਰਫ ਤੇ ਸਿਰਫ ਜਿਹੜਾ ਹੈ ਇੱਕੋ ਵਰਨ, ਜਿਹੜਾ ਹੈ ਸਵਰਨ ਜਿਹੜੇ ਹੈਗੇ ਉਹ ਹੀ ਉੱਪਰ ਰਹਿਣੇ ਚਾਹੀਦੇ, ਉਹ ਇਕੱਲੇ ਬ੍ਰਾਹਮਣਾਂ ਨੂੰ ਸਿੱਖਿਆ ਦੇਣਾ ਚਾਹੁੰਦੇ ਆ। ਇਸ ਕਰਕੇ ਇਹ ਸਾਡੇ ਬਿਲਕੁਲ ਇਸ ਨੂੰ ਹਰਾਉਣਾ ਜ਼ਰੂਰੀ ਆ। ਔਰ ਦਸ ਸਾਲ ਹੋ ਗਏ, ਵੈਸੇ ਵੀ ਜੇਕਰ ਤੁਸੀਂ ਤੀਸਰੀ ਵਾਰ ਇਸ ਨੂੰ ਪਾਰਲੀਮੈਂਟ ਦੇ ਵਿੱਚ ਦੁਬਾਰੇ ਨਰਿੰਦਰ ਮੋਦੀ ਜੀ ਨੂੰ ਲੈ ਆਉਂਦੇ ਆ ਤਾਂ ਵੱਡਾ ਤਾਨਾਸ਼ਾਹ ਪੈਦਾ ਕਰ ਰਹੇ ਆ ਭਾਰਤ ਦੀ ਜਨਤਾ। ਇਸ ਕਰਕੇ ਇਹਨੂੰ ਰੋਕਣਾ ਬੇਹੱਦ ਜ਼ਰੂਰੀ ਹੈ। ਸੋ ਇਸ ਕਰਕੇ ਸਾਰੇ ਇਕੱਠੇ ਹੋ ਤੇ ਨਰਿੰਦਰ ਮੋਦੀ ਜੀ ਨੂੰ, ਬੀਜੇਪੀ ਨੂੰ ਇੱਕ ਵਾਰੀ ਜ਼ਰੂਰ ਪਾਰਲੀਮੈਂਟ ਤੋਂ ਬਾਹਰ ਕੱਢੋ ਤੇ ਬਾਕੀ ਜਿਹੜੇ ਦਲ ਨੇ ਉਹ ਅੱਗੇ ਜਾਓ, ਇਕੱਠੇ ਹੋ, ਇੰਡੀਆ ਗਰੁੱਪ ਦੇ ਹਿੱਸਾ ਵੀ ਬਣ ਸਕਦੇ ਹੋ, ਆਪਣੇ ਤੌਰ ਤੇ ਵੀ ਜਾ ਸਕਦੇ ਹੋ। ਇਹ ਤੁਹਾਡੀ ਆਪਣੀ ਲੋਕਾਂ ਦੀ ਮਰਜ਼ੀ ਹੈ, ਬਾਕੀ ਆਗੂਆਂ ਦੀ ਮਰਜ਼ੀ ਹੈ। ਤੇ ਮੈਂ ਪੰਜਾਬ ਦੇ ਮਜ਼ਹਬੀ ਸਿੱਖ ਵਾਲਮੀਕ ਭਾਈਚਾਰੇ ਨੂੰ ਫਿਰ ਗੁਜ਼ਾਰਿਸ਼ ਕਰਦਾ, rangretegurukebete ਹੋ, ਇਕੱਠੇ ਹੋ ਜਾਓ, ਦੁਬਾਰੇ ਆਪਣੀ ਤਾਕਤ ਦੇ ਵਿੱਚ ਆਓ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਰਜਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ।